ਸਿੱਖ ਧਰਮ ਵਿੱਚ ਸਾਰੇ ਦਸ ਗੁਰੂ ਸਾਹਿਬਾਨ ਮਰਦ ਹੀ ਸਨ। ਕਿਉਂ ਕਿਸੇ ਔਰਤ ਨੂੰ ਗੁਰੂ ਨਹੀਂ ਬਣਾਇਆ ਗਿਆ? ਕਿਉਂ ਕਿਸੇ ਔਰਤ ਦੀ ਬਾਣੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨਹੀਂ ਕੀਤਾ ਗਿਆ? ਦੋਸਤੋ, ਅੱਜ ਕੁਝ ਲੋਕਾਂ ਵੱਲੋਂ ਸਵਾਲ ਖੜਾ ਕੀਤਾ ਜਾਂਦਾ ਹੈ ਕਿ ਜੀ ਸਿੱਖ ਧਰਮ ਤਾਂ ਆਪਣੇ ਆਪ ਨੂੰ ਇੱਕ ਆਧੁਨਿਕ ਤੇ ਸਾਰੇ ਮਾਪਦੰਡਾਂ ਉੱਤੇ ਖਰਾ ਉਤਰਦਾ ਦਰਸਾਉਂਦਾ, ਪਰ ਜਿੱਥੇ ਸਿੱਖ ਧਰਮ ਦੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਔਰਤ ਨੂੰ ਮਰਦ ਪ੍ਰਧਾਨ ਸਮਾਜ ਦੇ ਬਰਾਬਰ ਖੜਾਉਂਦੇ ਹੋਏ ਫਰਮਾਇਆ ਸੀ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮਿਆ ਰਾਜਾਨ, ਪਰ ਇੱਕ ਔਰਤ ਨੂੰ ਇੰਨਾ ਮਾਣ ਸਤਿਕਾਰ, ਇੰਨੀ ਮਹਾਨਤਾ ਦੇਣ ਦੇ ਬਾਵਜੂਦ ਕਿਉਂ ਕਿਸੇ ਔਰਤ ਨੂੰ ਗੁਰੂ ਨਹੀਂ ਬਣਾਇਆ ਗਿਆ? ਕਿਉਂ ਅੱਜ ਸਾਨੂੰ ਗਿਆਰ੍ਹਵੇਂ ਗੁਰੂ, ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਨ੍ਹਾਂ 'ਚ ਅਨੇਕਾਂ ਭਗਤਾਂ, ਮਹਾਂਪੁਰਖਾਂ, ਭੱਟਾਂ ਦੀ ਬਾਣੀ ਦਰਜ ਹੈ, ਫਿਰ ਕਿਸੇ ਔਰਤ ਦੀ ਬਾਣੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਉਂ ਨਹੀਂ ਸ਼ਾਮਲ ਕੀਤਾ ਗਿਆ? ਇਸ ਦੇ ਕਾਰਨ ਕੀ ਸਨ? ਕੀ ਸਿੱਖ ਧਰਮ ਵਿੱਚ ਵੀ ਦੂਜੇ ਧਰਮਾਂ ਵਾਂਗ ਔਰਤਾਂ ਨੂੰ ਮਰਦਾਂ ਦੇ ਬਰਾਬਰ ਨਹੀਂ ਸਮਝਿਆ ਜਾਂਦਾ? ਕੀ ਹੈ ਅਸਲੀ ਸੱਚ? ਆਓ ਅੱਜ ਦੀ ਇਸ ਵੀਡੀਓ ਰਾਹੀਂ ਜਾਣਦੇ ਹਾਂ, ਜਿਸ ਨੂੰ ਸੁਣ ਕੇ ਹਰ ਇੱਕ ਸਿੱਖ ਮਰਦ ਅਤੇ ਹਰ ਇੱਕ ਸਿੱਖ ਬੀਬੀ ਮਾਣ ਮਹਿਸੂਸ ਕਰਨਗੇ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਪੂਰੀ ਦੁਨੀਆ ਤੱਕ ਇਸ ਸਵਾਲ ਦਾ ਜਵਾਬ ਪਹੁੰਚ ਸਕੇ। ਸੋ ਆਓ ਹੁਣ ਅੱਜ ਦੇ ਐਪੀਸੋਡ ਦੀ ਸ਼ੁਰੂਆਤ ਕਰਦੇ ਹਾਂ। ਦੋਸਤੋ, ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਸਿੱਖ ਧਰਮ ਵਿੱਚ ਦਸ ਗੁਰੂ ਸਰੀਰਕ ਜਾਮੇ ਵਿੱਚ ਆਏ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਸਾਰੇ ਦਸ ਗੁਰੂ ਸਾਹਿਬਾਨ ਮਰਦ ਸਨ, ਜਿਸ ਤੋਂ ਬਾਅਦ ਗੁਰਤਾ ਗੱਦੀ ਦਸਵੇਂ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੌਂਪੀ, ਜੋ ਅਨੰਤ ਹਨ ਤੇ ਕਿਸੇ ਵੀ ਲਿੰਗ ਪਹਿਚਾਣ ਤੋਂ ਪਰੇ ਹਨ। ਹੁਣ ਪ੍ਰਸ਼ਨ ਇਹ ਹੈ ਕਿ ਕਿਉਂ ਕਿਸੇ ਔਰਤ ਨੂੰ ਗੁਰੂ ਨਹੀਂ ਬਣਾਇਆ ਗਿਆ? ਇਸ ਸਵਾਲ ਨੂੰ ਵਿਸਤਾਰ ਨਾਲ ਸਮਝਣ ਲਈ ਅਸੀਂ ਇਤਿਹਾਸਕ, ਸਮਾਜਿਕ, ਅਧਿਆਤਮਿਕ ਅਤੇ ਗੁਰਮਤਿ ਦੇ ਪੱਖਾਂ ਉੱਤੇ ਝਾਤ ਮਾਰਦੇ ਹਾਂ। ਸਭ ਤੋਂ ਪਹਿਲਾਂ ਜੇਕਰ ਇਤਿਹਾਸਕ ਅਤੇ ਸਮਾਜਿਕ ਪੱਖਾਂ ਤੋਂ ਦੇਖੀਏ ਤਾਂ ਸਿੱਖ ਗੁਰੂ ਸਾਹਿਬਾਨ ਪੰਦਰਵੀਂ ਸਦੀ ਤੋਂ ਲੈ ਕੇ ਅਠਾਰ੍ਹਵੀਂ ਸਦੀ ਤੱਕ ਪ੍ਰਕਾਸ਼ਮਾਨ ਹੁੰਦੇ ਹਨ। ਇਹ ਉਹ ਸਮਾਂ ਸੀ ਜਿੱਥੇ ਸਮਾਜ ਵਿੱਚ ਬਹੁਤ ਜ਼ਿਆਦਾ ਪੁਰਖ ਪ੍ਰਧਾਨ ਸਨ ਤੇ ਔਰਤਾਂ ਨੂੰ ਬਹੁਤ ਘੱਟ ਅਧਿਕਾਰ ਮਿਲੇ ਹੋਏ ਸਨ। ਉਦੋਂ ਔਰਤਾਂ ਨੂੰ ਸਿੱਖਿਆ ਨਹੀਂ ਸੀ ਦਿੱਤੀ ਜਾਂਦੀ, ਕੋਈ ਫੈਸਲੇ ਲੈਣ ਦੀ ਆਜ਼ਾਦੀ ਨਹੀਂ ਸੀ। ਹੋਰ ਤਾਂ ਹੋਰ ਧਾਰਮਿਕ, ਰਾਜਨੀਤਿਕ ਅਤੇ ਸਮਾਜਿਕ ਗਤੀਵਿਧੀਆਂ ਵਿੱਚ ਤਾਂ ਔਰਤਾਂ ਦੀ ਭੂਮਿਕਾ ਲਗਭਗ ਨਾ ਦੇ ਬਰਾਬਰ ਸੀ। ਉਹਨੀਂ ਦਿਨੀਂ ਔਰਤਾਂ ਨੂੰ ਮਰਦ ਦੀ ਜੁੱਤੀ ਅਤੇ ਬੁਰਾਈਆਂ ਦੀ ਜੜ੍ਹ ਜਾਂ ਫੰਦੇ ਵਜੋਂ ਦੇਖਿਆ ਜਾਂਦਾ ਸੀ। ਔਰਤਾਂ ਨੂੰ ਸਿਰਫ ਤੇ ਸਿਰਫ ਘਰੇਲੂ ਕੰਮਾਂ, ਬੱਚੇ ਪੈਦਾ ਕਰਨ ਅਤੇ ਮਰਦਾਂ ਦੀ ਸੇਵਾ ਕਰਨ ਲਈ ਵਰਤਿਆ ਜਾਂਦਾ ਸੀ। ਉਸੇ ਦੌਰ ਵਿੱਚ ਬੱਚੀਆਂ ਨੂੰ ਮਾਰਨਾ, ਭਰੂਣ ਹੱਤਿਆ ਆਮ ਹੁੰਦੀ ਤੇ ਸਤੀ ਪ੍ਰਥਾ ਨੂੰ ਵੱਧ ਚੜ੍ਹ ਕੇ ਉਤਸ਼ਾਹਿਤ ਕੀਤਾ ਜਾਂਦਾ। ਸਤੀ ਪ੍ਰਥਾ ਮਤਲਬ ਕਿ ਜੇ ਕਿਸੇ ਇੱਕ ਔਰਤ ਦਾ ਪਤੀ ਕਿਸੇ ਕਾਰਨ ਮਰ ਜਾਂਦਾ ਸੀ ਤਾਂ ਉਸ ਦੀ ਪਤਨੀ ਨੂੰ ਵੀ ਧੱਕੇ ਨਾਲ ਮਰੇ ਹੋਏ ਪਤੀ ਦੇ ਨਾਲ ਜਿਉਂਦਿਆਂ ਹੀ ਸਾੜ ਦਿੱਤਾ ਜਾਂਦਾ। ਅਜਿਹੇ ਹਾਲਾਤ ਸਨ, ਜਿਸ ਤੋਂ ਬਾਅਦ ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ, ਜਿਨ੍ਹਾਂ ਨੇ ਔਰਤਾਂ ਦੀ ਸਥਿਤੀ ਨੂੰ ਉੱਚਾ ਚੁੱਕਣ ਲਈ ਬਹੁਤ ਜ਼ਿਆਦਾ ਕੰਮ ਕੀਤੇ। ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਦੋਂ ਹੀ ਫਰਮਾਇਆ ਸੀ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਜਾਣੀ ਕਿ ਔਰਤ ਨੂੰ ਮੰਦਾ ਕਿਉਂ ਕਹਿੰਦੇ ਹੋ ਜਿਸ ਦੀ ਕੁੱਖ ਤੋਂ ਰਾਜੇ ਮਹਾਰਾਜੇ ਵੀ ਜਨਮ ਲੈਂਦੇ ਹਨ।
ਗੁਰੂ ਸਾਹਿਬ ਨੇ ਔਰਤਾਂ ਦੀ ਮਹੱਤਤਾ ਨੂੰ ਰੌਸ਼ਨ ਕੀਤਾ। ਉਹਨਾਂ ਨੂੰ ਸੰਗਤ ਵਿੱਚ ਬੈਠਣ, ਨਾਲ ਬੈਠ ਕੇ ਲੰਗਰ ਛਕਣ, ਕੰਮ ਕਰਨ ਅਤੇ ਧਾਰਮਿਕ ਗਤੀਵਿਧੀਆਂ ਵਿੱਚ ਹਿੱਸਾ ਲੈਣ ਦੀ ਖੁੱਲ੍ਹ ਕੇ ਆਗਿਆ ਦਿੱਤੀ। ਇਸੇ ਕਰਕੇ ਬਾਅਦ ਵਿੱਚ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਘਰਾਂ ਵਿੱਚ ਕੈਦ ਹੋਈਆਂ ਔਰਤਾਂ ਨੂੰ ਸਿੱਖੀ ਦੇ ਪ੍ਰਚਾਰਕਾਂ ਵਜੋਂ ਨਿਯੁਕਤ ਕੀਤਾ ਸੀ। ਜਦੋਂ ਤੀਜੇ ਪਾਤਸ਼ਾਹ ਜੀ ਮਹਾਰਾਜ ਸਿੱਖੀ ਦੇ ਪ੍ਰਚਾਰ ਲਈ ਬਾਈ ਮੰਜੀਆਂ ਅਤੇ ਬਵੰਜਾ ਪੀੜ੍ਹੇ ਬਣਾਉਂਦੇ ਹਨ, ਤਾਂ ਇਹਨਾਂ ਬਾਈ ਮੰਜੀਆਂ ਵਿੱਚ ਬਹੁਤ ਸਾਰੀਆਂ ਔਰਤਾਂ ਵੀ ਪ੍ਰਚਾਰਕਾਂ ਵਜੋਂ ਨਿਯੁਕਤ ਕੀਤੀਆਂ ਹੋਈਆਂ ਸਨ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਵਿੱਚ ਔਰਤਾਂ ਨੂੰ ਬਰਾਬਰ ਦਾ ਸਥਾਨ ਦਿੱਤਾ। ਉਦੋਂ ਔਰਤਾਂ ਦੀ ਹਿੱਸੇਦਾਰੀ ਚਾਲੀ ਪਰਸੈਂਟ ਸੀ। ਇਤਿਹਾਸਕਾਰ ਦੱਸਦੇ ਹਨ ਕਿ ਜਦੋਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕਰਨ ਵਾਸਤੇ ਦੂਰ ਦੂਰ ਤੋਂ ਬਾਣੀ ਇਕੱਠੀ ਕਰਵਾ ਰਹੇ ਸਨ, ਤਾਂ ਉਦੋਂ ਪੰਜਾਬੀ ਦਾ ਇੱਕ ਮਹਾਨ ਕਿੱਸਾਕਾਰ ਕਿਹਾ ਜਾਂਦਾ ਪੀਲੂ ਸ਼ਾਇਰ ਵੀ ਆਪਣੀਆਂ ਲਿਖਤਾਂ ਲੈ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਪਾਸ ਆਉਂਦਾ ਏ, ਪਰ ਪੰਜਵੇਂ ਪਾਤਸ਼ਾਹ ਜੀ ਨੇ ਪੀਲੂ ਸ਼ਾਇਰ ਦੀਆਂ ਲਿਖਤਾਂ ਨੂੰ ਵੇਖ ਕੇ ਸਾਫ਼ ਇਨਕਾਰ ਕਰ ਦਿੱਤਾ, ਕਿਉਂਕਿ ਪੀਲੂ ਸ਼ਾਇਰ ਦੀ ਇੱਕ ਲਿਖਤ ਸੀ ਜਿਸ ਵਿੱਚ ਉਹਨੇ ਲਿਖਿਆ ਹੋਇਆ ਸੀ ਕਿ ਬੇਸ਼ੱਕ ਇੱਕ ਕੋਰੇ ਕਾਗਜ਼ ਉੱਤੇ ਜੇਕਰ ਔਰਤ ਦੀ ਇਕੱਲੀ ਤਸਵੀਰ ਹੀ ਬਣਾ ਦਿੱਤੀ ਜਾਵੇ ਤਾਂ ਉਹ ਤਸਵੀਰ ਵੀ ਵੱਡੇ ਤੋਂ ਵੱਡੇ ਮਹਾਤਮਾ ਨੂੰ ਨਰਕਾਂ ਵਿੱਚ ਭੇਜ ਸਕਦੀ ਹੈ। ਯਾਨੀ ਕਿ ਪੀਲੂ ਦਾ ਮੰਨਣਾ ਸੀ ਕਿ ਇੱਕ ਔਰਤ ਨਰਕਾਂ ਦਾ ਦੁਆਰ ਹੁੰਦੀ ਹੈ। ਇਸੇ ਲਈ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪੀਲੂ ਸ਼ਾਇਰ ਦੀਆਂ ਲਿਖਤਾਂ ਨੂੰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਨ ਤੋਂ ਇਨਕਾਰ ਕਰ ਦਿੰਦੇ ਹਨ। ਪਰ ਫਿਰ ਵੀ ਕਿਉਂ ਕੋਈ ਔਰਤ ਗੁਰੂ ਨਹੀਂ ਬਣ ਸਕੀ? ਇਸ ਦਾ ਸਭ ਤੋਂ ਵੱਡਾ ਕਾਰਨ ਕਿ ਸਮਾਜਿਕ ਪਾਬੰਦੀਆਂ ਕਾਰਨ ਔਰਤਾਂ ਵਾਸਤੇ ਉਦੋਂ ਇਹ ਰੁਤਬਾ ਹਾਸਲ ਕਰਨਾ ਬਹੁਤ ਮੁਸ਼ਕਲ ਸੀ, ਪਰ ਗੁਰੂ ਸਾਹਿਬਾਨਾਂ ਨੇ ਇਸ ਨੂੰ ਬਦਲਣ ਦਾ ਕੰਮ ਕੀਤਾ। ਸਿੱਖ ਧਰਮ ਵਿੱਚ ਗੁਰਗੱਦੀ ਇੱਕ ਅਧਿਆਤਮਿਕ ਦੀ ਵਿਰਾਸਤ ਹੈ, ਜਿਸ ਨੂੰ ਜੋਤ ਕਹਿੰਦੇ ਹਨ ਤੇ ਜੋ ਇੱਕ ਗੁਰੂ ਤੋਂ ਦੂਜੇ ਗੁਰੂ ਵਿੱਚ ਜਾਂਦੀ ਹੈ। ਹਰ ਗੁਰੂ ਸਾਹਿਬਾਨ ਨੇ ਆਪਣੇ ਉੱਤਰਾਧਿਕਾਰੀ ਨੂੰ ਅਧਿਆਤਮ ਦੇ ਗੁਣਾਂ, ਭਗਤੀ ਅਤੇ ਲੀਡਰਸ਼ਿਪ ਦੇ ਆਧਾਰ ਤੇ ਚੁਣਿਆ ਸੀ, ਨਾ ਕਿ ਲਿੰਗ ਪਹਿਚਾਣ ਦੇ ਆਧਾਰ ਤੇ। ਇਹ ਅਗਲਾ ਗੁਰੂ ਇਕੱਲਾ ਮਰਦ ਹੀ ਹੋਵੇਗਾ। ਗੁਰੂ ਦੀ ਚੋਣ ਯੋਗਤਾ ਦੇ ਆਧਾਰ ਤੇ ਹੋਈ। ਉਦਾਹਰਨ ਵਜੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਭਾਈ ਲਹਿਣਾ ਜੀ ਨੂੰ ਚੁਣਿਆ, ਨਾ ਕਿ ਆਪਣੇ ਪੁੱਤਰਾਂ ਨੂੰ। ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਆਪਣੇ ਜਵਾਈ ਗੁਰੂ ਰਾਮਦਾਸ ਜੀ ਨੂੰ ਚੁਣਿਆ। ਕੁਝ ਸਿੱਖ ਵਿਦਵਾਨਾਂ ਮੁਤਾਬਕ ਸਿੱਖ ਧਰਮ ਵਿੱਚ ਗੁਰਤਾ ਗੱਦੀ ਦੀ ਇਹ ਰਸਮ ਇੱਕ ਰੱਬੀ ਹੁਕਮ ਸੀ ਅਤੇ ਗੁਰੂ ਸਾਹਿਬਾਨਾਂ ਨੇ ਆਪਣੇ ਆਪ ਨੂੰ ਨਿਯੁਕਤ ਨਹੀਂ ਸੀ ਕੀਤਾ। ਉਹ ਸ਼ਬਦ ਗੁਰੂ ਦੇ ਪ੍ਰਤੀਨਿਧੀ ਸਨ, ਜਿਸ ਦਾ ਮੂਲ ਸੰਦੇਸ਼ ਲਿੰਗ ਜਾਤ ਪਾਤ ਤੋਂ ਪਰੇ ਹੈ। ਗੁਰੂ ਸਾਹਿਬਾਨਾਂ ਨੇ ਔਰਤਾਂ ਨੂੰ ਗੁਰੂ ਬਣਾਉਣ ਲਈ ਜ਼ਬਰਦਸਤੀ ਵੀ ਨਹੀਂ ਕੀਤੀ, ਕਿਉਂਕਿ ਉਹ ਪੱਛਮੀ ਆਧੁਨਿਕ ਬਰਾਬਰੀ ਦੇ ਮਾਪਦੰਡ ਪੂਰੇ ਕਰਨ ਲਈ ਨਹੀਂ, ਬਲਕਿ ਜੀਵਾਂ ਨੂੰ ਬਚਾਉਣ ਵਾਸਤੇ ਆਏ ਸਨ। ਗੁਰੂ ਸਾਹਿਬਾਨਾਂ ਨੇ ਔਰਤਾਂ ਦੀ ਬਰਾਬਰੀ ਨੂੰ ਅਮਲ ਵਿੱਚ ਲਿਆਂਦਾ, ਨਾ ਕਿ ਸਿਰਫ ਗੱਲਾਂ ਵਿੱਚ। ਭਾਵੇਂ ਕਿ ਕੋਈ ਔਰਤ ਗੁਰੂ ਨਹੀਂ ਬਣੀ, ਪਰ ਫਿਰ ਵੀ ਸਿੱਖ ਧਰਮ ਵਿੱਚ ਔਰਤਾਂ ਨੇ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਉਦਾਹਰਨ ਵਜੋਂ ਮਾਤਾ ਖੀਵੀ ਜੀ, ਸ੍ਰੀ ਗੁਰੂ ਅੰਗਦ ਦੇਵ ਜੀ ਦੇ ਧਰਮ ਪਤਨੀ, ਜਿਨ੍ਹਾਂ ਨੇ ਲੰਗਰ ਪ੍ਰਥਾ ਨੂੰ ਮਜ਼ਬੂਤ ਕੀਤਾ। ਬੇਬੇ ਨਾਨਕੀ ਜੀ, ਬੀਬੀ ਭਾਨੀ ਜੀ ਸੇਵਾ ਦੇ ਪੁੰਜ, ਮਾਤਾ ਸਾਹਿਬ ਕੌਰ, ਮਾਈ ਭਾਗੋ ਜੀ ਵਰਗੀਆਂ ਮਹਾਨ ਸਿੱਖ ਬੀਬੀਆਂ। ਗੁਰੂ ਅਮਰਦਾਸ ਜੀ ਦੀਆਂ ਬਾਈ ਮੰਜੀਆਂ ਵਿੱਚੋਂ ਚਾਰ ਮੰਜੀਆਂ ਉੱਤੇ ਔਰਤਾਂ ਨੂੰ ਨਿਯੁਕਤ ਕੀਤਾ ਹੋਇਆ ਸੀ। ਜੇਕਰ ਆਪਾਂ ਗੱਲ ਕਰੀਏ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਔਰਤਾਂ ਦੀ ਬਾਣੀ ਕਿਉਂ ਨਹੀਂ ਦਰਜ ਕੀਤੀ ਗਈ, ਤਾਂ ਉਨੀ ਦਿਨੀ ਸ਼ਾਇਦ ਸਮਾਜਿਕ ਪਾਬੰਦੀਆਂ ਕਾਰਨ ਔਰਤਾਂ ਨੂੰ ਲਿਖਣ ਜਾਂ ਅਧਿਆਤਮਿਕ ਲਈ ਸਮਾਂ ਨਾ ਮਿਲਿਆ ਹੋਵੇ, ਪਰ ਗੁਰੂ ਸਾਹਿਬਾਨਾਂ ਨੇ ਔਰਤਾਂ ਨੂੰ ਬਰਾਬਰ ਦੇਖਿਆ ਅਤੇ ਪੁਰਖਾਂ ਅਤੇ ਮਰਦਾਂ ਦੋਵਾਂ ਵਾਸਤੇ ਇੱਕ ਸਮਾਨ ਨਿਯਮ ਬਣਾਏ। ਸਿੱਖ ਗੁਰਮਤਿ ਅਨੁਸਾਰ ਲਿੰਗ ਪਹਿਚਾਣ ਮਨੁੱਖ ਦੇ ਸਰੀਰ ਨਾਲ ਜੁੜੀ ਹੋਈ ਹੈ, ਪਰ ਆਤਮਾ ਲਿੰਗ ਪਹਿਚਾਣ ਤੋਂ ਮੁਕਤ ਹੈ। ਜੀਵ ਦੀ ਮੁਕਤੀ ਕਰਮਾਂ ਤੇ ਨਿਰਭਰ ਕਰਦੀ ਹੈ, ਨਾ ਕਿ ਲਿੰਗ ਪਹਿਚਾਣ ਤੇ ਕਿ ਉਹ ਮਰਦ ਹੈ ਜਾਂ ਔਰਤ। ਗੁਰੂ ਸਾਹਿਬਾਨਾਂ ਨੇ ਸੰਨਿਆਸ ਨੂੰ ਰੱਦ ਕੀਤਾ ਅਤੇ ਗ੍ਰਹਿਸਥੀ ਜੀਵਨ ਨੂੰ ਉੱਤਮ ਦੱਸਿਆ, ਜਿਸ ਵਿੱਚ ਪੁਰਸ਼ ਅਤੇ ਔਰਤਾਂ ਬਰਾਬਰ ਦੇ ਹਿੱਸੇਦਾਰ ਹਨ। ਕਿਸੇ ਔਰਤ ਨੂੰ ਗੁਰੂ ਨਾ ਬਣਨਾ ਅਸਮਾਨਤਾ ਨਹੀਂ, ਸਗੋਂ ਉਦੋਂ ਦੇ ਇਤਿਹਾਸਕ ਹਾਲਾਤਾਂ ਨੂੰ ਦਰਸਾਉਂਦਾ ਹੈ। ਅੱਜ ਵੀ ਸਿੱਖ ਧਰਮ ਔਰਤਾਂ ਨੂੰ ਪੂਰੀ ਆਜ਼ਾਦੀ ਦਿੰਦਾ ਹੈ। ਕੋਈ ਪਰਦਾ ਨਹੀਂ, ਕੋਈ ਸਤੀ ਪ੍ਰਥਾ ਨਹੀਂ, ਉਹ ਵੀ ਬਰਾਬਰ ਅੰਮ੍ਰਿਤ ਛਕਦੀਆਂ ਹਨ ਤੇ ਬਰਾਬਰ ਪੰਗਤ ਸੰਗਤ ਵਿੱਚ ਬੈਠਦੀਆਂ ਹਨ। ਸਿੱਖ ਧਰਮ ਨੇ ਔਰਤਾਂ ਨੂੰ ਉਸ ਸਮੇਂ ਦੇ ਮੁਕਾਬਲੇ ਬਹੁਤ ਉੱਚਾ ਸਥਾਨ ਦਿੱਤਾ, ਜੋ ਅੱਜ ਦੇ ਸਮੇਂ ਵਿੱਚ ਵੀ ਪੂਰੀ ਦੁਨੀਆ ਦੇ ਧਰਮਾਂ ਨਾਲੋਂ ਸਭ ਤੋਂ ਉੱਤੇ ਹੈ ਤੇ ਅੱਜ ਵੀ ਬਰਾਬਰੀ ਦਾ ਪ੍ਰਤੀਕ ਹੈ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਸਾਜਣ ਤੋਂ ਬਾਅਦ ਜਿੱਥੇ ਇੱਕ ਮਰਦ ਨੂੰ ਸਿੰਘ ਨਾਮ ਦਿੱਤਾ, ਉੱਥੇ ਹੀ ਇੱਕ ਔਰਤ ਨੂੰ ਵੱਖਰਾ ਕੌਰ ਨਾਮ ਲਾਉਣ ਦਾ ਹੁਕਮ ਕੀਤਾ, ਜਿਸ ਨਾਲ ਇੱਕ ਔਰਤ ਆਪਣੇ ਆਪ ਨਾਲ ਕੌਰ ਸ਼ਬਦ ਲਗਾ ਕੇ ਆਪਣੇ ਪਤੀ ਦੇ ਨਾਮ ਤੇ ਨਿਰਭਰ ਨਹੀਂ ਰਹਿੰਦੀ। ਇਸ ਤੋਂ ਇਲਾਵਾ ਸਿੱਖ ਇਤਿਹਾਸ ਵਿੱਚ ਮਹਾਰਾਣੀ ਸਦਾ ਕੌਰ ਤੇ ਮਹਾਰਾਣੀ ਜਿੰਦ ਕੌਰ ਦੋ ਵੱਡੀਆਂ ਉਦਾਹਰਨਾਂ ਹਨ, ਜਦੋਂ ਔਰਤਾਂ ਨੇ ਰਾਜਨੀਤਿਕ ਅਤੇ ਫੌਜੀ ਮੁਹਿੰਮਾਂ ਕਰਕੇ ਸਾਰੇ ਸਮਾਜ ਦੀ ਅਗਵਾਈ ਕੀਤੀ ਸੀ, ਜਿਸ ਵਿੱਚ ਮਰਦ ਵੀ ਸ਼ਾਮਲ ਸਨ। ਸਿੱਖ ਧਰਮ ਨੇ ਪੰਜ ਸੌ ਸਾਲ ਪਹਿਲਾਂ ਹੀ ਔਰਤਾਂ ਨੂੰ ਮਰਦਾਂ ਨਾਲ ਪੂਰੀ ਬਰਾਬਰੀ ਦਿੱਤੀ, ਜੋ ਅੱਜ ਵੀ ਦੁਨੀਆ ਲਈ ਇੱਕ ਮਿਸਾਲ ਹੈ। ਗੁਰੂ ਸਾਹਿਬਾਨਾਂ ਨੇ ਔਰਤਾਂ ਨੂੰ ਨਾ ਸਿਰਫ ਸਤਿਕਾਰਿਆ, ਸਗੋਂ ਉਸ ਨੂੰ ਸਮਾਜ ਦੀ ਮੁੱਖ ਹਿੱਸੇਦਾਰ ਬਣਾਇਆ। ਸੋ ਕਿਉ ਮੰਦਾ ਆਖੀਐ ਜਿਤ ਜੰਮਿਆ ਰਾਜਾਨ, ਇਹ ਸਿੱਖੀ ਦਾ ਮੂਲ ਹੈ। ਉੱਥੇ ਹੀ ਜੇਕਰ ਆਪਾਂ ਹੋਰਨਾਂ ਧਰਮਾਂ ਦੀ ਗੱਲ ਕਰੀਏ ਤਾਂ ਦੁਨੀਆ ਦੇ ਬਹੁਤ ਸਾਰੇ ਧਰਮਾਂ ਵਿੱਚ ਔਰਤਾਂ ਨੂੰ ਬੇਸ਼ੱਕ ਅਧਿਆਤਮਿਕ ਤੌਰ ਤੇ ਬਰਾਬਰ ਤਾਂ ਸ਼ਾਇਦ ਮੰਨਿਆ ਜਾਂਦਾ ਹੈ, ਪਰ ਸਮਾਜਿਕ ਧਾਰਮਿਕ ਅਹੁਦਿਆਂ ਤੇ ਅਧਿਕਾਰਾਂ ਅਤੇ ਧਰਮ ਦੇ ਨਿਯਮਾਂ ਵਿੱਚ ਅੱਜ ਵੀ ਉਹਨਾਂ ਨਾਲ ਭੇਦਭਾਵ ਵੇਖਿਆ ਜਾਂਦਾ। ਅੱਜ ਦੇ ਸਮੇਂ ਵਿੱਚ ਸਿੱਖ ਹੀ ਦੁਨੀਆ ਦਾ ਇਕਲੌਤਾ ਐਸਾ ਧਰਮ ਹੈ ਜਿਸ ਵਿੱਚ ਔਰਤਾਂ ਦੀ ਬਰਾਬਰੀ ਨੂੰ ਸਭ ਤੋਂ ਅੱਗੇ ਮੰਨਿਆ ਜਾਂਦਾ ਹੈ। ਅੱਜ ਦੇ ਸਮੇਂ ਵਿੱਚ ਵੀ ਦੁਨੀਆ ਦੇ ਦੂਜੇ ਧਰਮ ਜਿਵੇਂ ਹਿੰਦੂ, ਮੁਸਲਿਮ, ਈਸਾਈ, ਬੋਧੀ, ਪਾਰਸੀ, ਜੈਨ, ਯਹੂਦੀ ਔਰਤਾਂ ਨੂੰ ਸਮਾਜ ਵਿੱਚ ਅਤੇ ਧਾਰਮਿਕ ਮਾਮਲਿਆਂ ਵਿੱਚ ਉਹ ਸਥਾਨ ਨਹੀਂ ਦੇ ਸਕੇ ਜੋ ਬਰਾਬਰੀ ਦੇ ਹੱਕ ਸਿੱਖ ਧਰਮ ਵਿੱਚ ਗੁਰੂ ਸਾਹਿਬਾਨਾਂ ਨੇ ਔਰਤਾਂ ਨੂੰ ਦਿੱਤੇ ਹੋਏ ਹਨ। ਹਾਂ, ਇਹ ਗੱਲ ਜ਼ਰੂਰ ਹੈ, ਇਹ ਬਾਕੀ ਦੇ ਧਰਮ ਅੱਜ ਸਿੱਖ ਧਰਮ ਦੀ ਤਰਜ਼ ਤੇ ਆਪਣੇ ਰੀਤੀ ਰਿਵਾਜਾਂ ਵਿੱਚ ਸੁਧਾਰ ਜ਼ਰੂਰ ਕਰ ਰਹੇ ਹਨ। ਸੋ ਦੋਸਤੋ, ਇਹ ਸੀ ਸਾਰੀ ਹਕੀਕਤ ਕਿ ਕਿਉਂ ਇੱਕ ਔਰਤ ਨੂੰ ਸਿੱਖ ਗੁਰੂ ਨਹੀਂ ਬਣਾਇਆ ਗਿਆ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।